ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਤੇਰਾਂ ਫਰਵਰੀ ਨੂੰ ਦਿੱਲੀ ਵਿਖੇ ਮੁੜ ਸ਼ੁਰੂ ਕੀਤੇ ਜਾ ਰਹੇ ਕਿਸਾਨ ਅੰਦੋਲਨ ਦੀਆਂ ਤਿਆਰੀਆਂ ਵਜੋਂ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਬਰਨਾਲਾ ਦੀ ਅਨਾਜ ਮੰਡੀ ਵਿੱਚ ਇੱਕ ਵੱਡੀ ਮਹਾਂ ਰੈਲੀ ਕੀਤੀ ਗਈ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਕਿਸਾਨਾਂ ਨੂੰ ਵੱਡੇ ਕਿਸਾਨ ਆਗੂਆਂ ਨੇ ਸੰਬੋਧਨ ਕਰਦੇ ਹੋਏ ਕਿਸਾਨ ਅੰਦੋਲਨ ਵਿੱਚ ਪਹਿਲਾਂ ਦੀ ਤਰ੍ਹਾਂ ਪੂਰੇ ਉਤਸ਼ਾਹ ਨਾਲ ਭਾਗ ਲੈਣ ਦਾ ਸੱਦਾ ਦਿੱਤਾ। ਕਿਸਾਨ ਆਗੂਆਂ ਨੇ ਪਹਿਲੇ ਅੰਦੋਲਨ ਦੌਰਾਨ ਕੇਂਦਰ ਸਰਕਾਰ ਵੱਲੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਦੀ ਖਾਤਰ ਅਤੇ ਕਿਸਾਨਾਂ ਮਜ਼ਦੂਰਾਂ ਦੀਆਂ ਹੋਰ ਮੰਗਾਂ ਮੰਗਵਾਉਣ ਤੱਕ ਸੰਘਰਸ਼ ਲੜਨ ਦਾ ਪ੍ਰਣ ਵੀ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਪਣੀ ਅਗਲੀ ਰਣਨੀਤੀ ਸੰਬੰਧੀ ਕਿਸਾਨ ਆਗੂਆਂ ਨੇ ਦੱਸਿਆ ਕਿ
ਉਹ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਜਿਸ ਤਰ੍ਹਾਂ ਕਿ ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਦਿਵਾਉਣ ਲਈ, ਐਮਐਸਪੀ ਪੂਰੇ ਭਾਰਤ 'ਚ ਲਾਗੂ ਕਰਾਉਣ ਲਈ ਅਤੇ ਜਿਹੜੇ ਦਿੱਲੀ ਪਰਚੇ ਹੋਏ ਉਹ ਰੱਦ ਕਰਾਉਣ ਲਈ, ਇਸੇ ਤਰ੍ਹਾਂ ਜਿਹੜਾ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦਾ ਉਹ ਸਾਰੇ ਦਾ ਸਾਰਾ ਜਿਹੜਾ ਉਹ ਫੱਕ ਕਰਾਉਣ ਲਈ, ਇਹ ਜਿਹੜੀਆਂ ਚੀਜ਼ਾਂ ਲੈ ਕੇ, ਮੰਗਾਂ ਲੈ ਕੇ ਡਬਲਯੂਟੀਓ ਦੇ ਵਿੱਚੋਂ ਭਾਰਤ ਨੂੰ ਜਿਹੜਾ ਉਹ ਬਾਹਰ ਕੱਢਣ ਲਈ, ਇਹ ਮੰਗਾਂ ਨੂੰ ਲੈ ਕੇ ਜਿਹੜਾ ਇਹ ਦਿੱਲੀ ਕੂਚ ਦਾ ਦੁਬਾਰਾ ਜਿਹੜਾ ਉਹ।
ਅਸੀਂ ਉਹੀ ਜਥੇਬੰਦੀਆਂ ਨੇ ਜਿਹੜੀਆਂ ਨੇ ਪਹਿਲਾਂ ਦਿੱਲੀ ਵਾਲਾ ਮੋਰਚਾ ਲੜਿਆ ਸੀਗਾ ਸਾਢੇ ਤੇਰਾਂ ਮਹੀਨੇ, ਉੱਥੋਂ ਮੁੜਿਆਂ ਨੂੰ ਸਾਨੂੰ ਛੱਬੀ ਮਹੀਨੇ ਹੋ ਗਏ ਅੱਜ, ਦੋ ਸਾਲ ਤੇ ਦੋ ਮਹੀਨੇ। ਦੋ ਸਾਲ ਤੇ ਦੋ ਮਹੀਨਿਆਂ ਦਾ ਜਿਹੜਾ ਸਰਕਾਰ ਦਾ ਰਵੱਈਆ ਆਇਆ, ਦਿੱਲੀ ਸਰਕਾਰ ਦਾ, ਦੂਜੀਆਂ ਸਰਕਾਰਾਂ ਦਾ, ਉਹ ਕਿਸਾਨਾਂ ਦੇ ਮੁੱਦਿਆਂ ਨੂੰ ਟੱਚ ਜਾਣਨ ਵਾਲਾ, ਟੱਚ ਜਾਣਨ ਦਾ ਪੰਜਾਬੀ 'ਚ ਇਹੀ ਹੁੰਦਾ ਵੀ ਕੋਈ ਪਰਵਾਹ ਨਾ ਕਰੋ। ਸਗੋਂ ਤੋਂ ਉਹ ਜਿਹੜੀਆਂ ਵਾਅਦੇ ਕੀਤੇ ਸੀ ਸਾਡੇ ਨਾਲ, ਉਹਨਾਂ ਨੂੰ ਲਾਗੂ ਕਰਨ ਦੇ ਬਜਾਏ ਬਦਲੇ ਦੀ ਭਾਵਨਾ ਤੇ ਉਤਰੇ ਹੋਏ ਨੇ। ਸੋ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਹੈ। ਹੁਣ ਜਿਹੜਾ ਤੇਰਾਂ ਵਾਲਾ ਹੈਗਾ ਨਾ, ਇਹਦਾ ਫਰਕ ਇਹੀ ਹੈ ਦਿੱਲੀ ਕੂਚ ਦਾ ਵੀ ਹੁਣ ਇਹ ਐਂ ਵਾਲਾ ਨਹੀਂ, ਇਹ ਐਂ ਵਾਲਾ ਹੈ। ਇਹ ਬੇਨਤੀ ਵਾਲਾ ਨਹੀਂ, ਇਹ ਸੰਘਰਸ਼ ਦੇ ਰੂਪ ਵਾਲਾ ਹੈਗਾ। ਅਸੀਂ ਬਿਲਕੁਲ ਉਵੇਂ ਜਿਵੇਂ ਵੀਹ ਸੌ ਵੀਹ ਚ ਗਏ ਸੀਗੇ, ਉਵੇਂ ਹੀ ਜਾਵਾਂਗੇ।
ਦੇਖੋ, ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਨੇ ਵਾਅਦੇ ਕਰਕੇ ਮੁੱਕਰੀ ਹੈ, ਅਹ ਸਾਡੇ ਨਾਲ ਅੰਦੋਲਨ ਦੇ ਦੌਰਾਨ ਕੁਝ ਵਾਅਦੇ ਕੀਤੇ ਸੀ, ਉਹਨਾਂ ਤੋਂ ਮੁੱਕਰ ਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਸੀ ਔਰ ਲੋਕਾਂ ਦੇ ਕੇਸ ਮੁਕੱਦਮੇ ਵਾਪਸ ਲੈਣੇ, ਸਾਡਾ ਵਾਅਦਾ ਕੀਤਾ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਘੱਟੋ ਘੱਟ ਕਿਸਾਨਾਂ ਦਾ ਕਰਜ਼ਾ ਜ਼ਰੂਰ ਅਸੀਂ ਮਾਫ ਕਰਾਂਗੇ। ਇਹ ਸਾਰੇ ਵਾਅਦੇ ਕੀਤੇ ਸਰਕਾਰ ਨੇ, ਉਹਦੇ ਤੋਂ ਮੁੱਕਰੀ। ਔਰ ਤੁਸੀਂ ਦੇਖਿਆ ਕਿ ਚੋਣਾਂ ਦੇ ਦੌਰਾਨ ਇਹ ਸਰਕਾਰ ਇਹੀ ਰੌਲਾ ਪਾਉਂਦੀ ਰਹੀ ਹੈ, ਇਹੀ ਬੀਜੇਪੀ ਰੌਲਾ ਪਾਉਂਦੀ ਰਹੀ ਹੈ ਕਿ ਡਬਲਯੂਟੀਓ ਚੋਂ ਭਾਰਤ ਬਾਹਰ ਆਵੇ, ਲੇਕਿਨ ਹੁਣ ਦਸ ਸਾਲ ਹੋ ਗਏ ਰਾਜ ਕਰਦਿਆਂ ਨੂੰ, ਉਹ ਭੁੱਲੀਆਂ ਬੈਠੀਆਂ ਨੇ ਸਾਰੀਆਂ ਗੱਲਾਂ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਮੁੜ ਦੁਬਾਰਾ ਮਤਲਬ ਦਿੱਲੀ ਵੱਲ ਕੂਚ ਕਰਨ ਦਾ ਪ੍ਰੋਗਰਾਮ ਬਣਾਇਆ ਔਰ ਤੇਰਾਂ।
ਫਰਵਰੀ ਨੂੰ ਵੱਡਾ ਇਕੱਠ ਲੈ ਕੇ ਅਸੀਂ ਦਿੱਲੀ ਵੱਲ ਕੂਚ ਕਰਾਂਗੇ।
और मैं आपको बता दूं, अभी सरदार जगजीत सिंह डल्लेवाल जी के नेतृत्व में हमारा दस दिन का साउथ इंडिया का भी दौरा था, जिसके तहत केरल में, तमिलनाडु में, कर्नाटक में, आंध्र प्रदेश में, तेलंगाना में बड़ी बड़ी पंचायतें हुई हैं और वहां से भी लगभग चालीस संगठनों ने यह ऐलान किया है कि तेरह फरवरी को जो दिल्ली कूच होगा उसमें साउथ इंडिया की भी बहुत बड़ी भागीदारी रहने वाली है। पिछली बार जब पंजाब के किसान बॉर्डर पे पहुंचे थे तो हरियाणा पुलिस ने लाठीचार्ज किया, आंसू गैस के गोले छोड़े, पानी की बौछारें करी, तो उस समय हरियाणा के किसान आगे आए थे और सारे बैरिकेड तोड़ के पंजाब के किसानों के लिए रास्ता साफ करते चले गए थे। अब की बार जब पंजाब का किसान हरियाणा बॉर्डर पे आएगा तो वहां पे हरियाणा किसान हजारों की संख्या में मौजूद होगा और फूलों के साथ अपने पंजाब के किसान योद्धाओं का, किसान भाइयों का स्वागत कराया जाएगा।
ਇੱਕ ਤਾਂ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਕੂਚ ਕੀਤਾ ਵਾ। ਅੱਜ ਇਹ ਵੱਡਾ ਇਕੱਠ ਕਰਕੇ, ਠੀਕ ਆ, ਲੱਖਾਂ ਟਰੈਕਟਰ ਟਰਾਲੀਆਂ ਜਿਹੜੀਆਂ ਦਿੱਲੀ ਵੱਲ ਤੋਰਨੀਆਂ ਸੀ, ਉਹਦੀ ਹੁੰਕਾਰ ਭਰਨੀ ਅੱਜ ਆ। ਜਿਹੜੀ ਸਰਕਾਰ ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਚੋਂ ਪਾੜ ਕੇ ਭੇਜਿਆ ਵਾ, ਇਹ ਦੋਰੇ ਇਕੱਠੇ ਨਹੀਂ ਹੋ ਸਕਦੇ ਜਾਂ ਦਿੱਲੀ ਵੱਲ ਆ ਨਹੀਂ ਸਕਦੇ, ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ ਦਿੱਲੀ ਵੱਲ ਨੂੰ ਆ ਰਹੇ ਹਾਂ।